ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸੋ ਸਾਥੀਓ, ਅੱਜ ਰਾਮਪੁਰਾ ਫੂਲ ਰਿੰਕੂ ਬ੍ਰਾਂਡ ਹੱਬ ਤੇ ਆਏ ਆ, ਜਿੱਥੇ ਕਿ ਜਿਹੜੇ ਬ੍ਰਾਂਡਡ ਬੂਟ ਹੁੰਦੇ ਆ, Lee Cooper, Campus, Red Tape, ਰੀਬੋ ਰੀਬੋਕ, ਮਤਲਬ ਵਧੀਆ ਜਿਹੜੇ ਬ੍ਰਾਂਡ ਦੇ ਬੂਟ ਹੁੰਦੇ ਆ, ਉਹਨਾਂ ਦੀ ਸੇਲ ਲਾ ਰੱਖੀ ਹੈ ਵੀਰੇ ਨੇ, ਰਿੰਕੂ ਨੇ। ਸੋ ਪਹਿਲਾਂ ਵੀ ਕਾਫੀ ਟਾਈਮ ਹੋ ਗਿਆ ਇਹਨਾਂ ਨੂੰ ਸੇਲ ਵਗੈਰਾ ਲਾਉਂਦੇ ਆ। ਚਲੋ ਅੱਜ ਅਸੀਂ ਆਏ ਆ ਵੀ ਇਹਦੇ ਨਾਲ ਕਿਸੇ ਗਰੀਬ ਬੰਦੇ ਦਾ ਫਾਇਦਾ ਹੋ ਜਾਣਾ, ਗਰੀਬ ਦਾ ਵੀ ਜਾਂ ਜਿਹੜਾ ਲੋੜਵੰਦ ਉਹਦਾ ਫਾਇਦਾ ਹੋ ਜਾਣਾ, ਕਿਉਂਕਿ ਆਪਾਂ ਅਕਸਰ ਜਿਹੜੇ ਲੋਕਲ ਬੂਟ ਪਾਉਂਦੇ ਆ, ਉਹ ਵੀ ਤਾਂ ਚਾਰ ਪੰਜ ਸੌ ਤੋਂ ਘੱਟ ਨਹੀਂ ਮਿਲਦੇ, ਮਤਲਬ ਮਹਿੰਗੇ ਹੀ ਮਿਲਦੇ ਆ, ਪਰ ਪੰਜ ਸੌ ਦੇ ਵਿੱਚ ਤੁਹਾਨੂੰ ਬ੍ਰਾਂਡਡ ਚੀਜ਼ ਮਿਲਦੀ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਧਰ ਇੱਕ ਵਾਰ ਬੂਟਾਂ ਦੀ ਥੋੜ੍ਹਾ ਜਿਹਾ ਵੀ ਫੋਟੋਜ਼ ਵੀ ਲੈ ਲੈਣ ਤੇ ਰਿੰਕੂ ਬਾਈ ਨਾਲ ਗੱਲਬਾਤ ਵੀ ਕਰਾਂਗੇ ਵੀ ਇੰਨੇ ਸਸਤੇ ਕਿਵੇਂ ਮਤਲਬ ਪੋਸੀਬਲ ਹੁੰਦੇ ਆ। ਬਾਈ ਰਿੰਕੂ, ਸਾਡੇ ਚੈਨਲ ਤੇ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਬਹੁਤ ਬਹੁਤ ਵੀਰ ਦਾ ਜਿਹੜਾ ਕਿ ਟਾਈਮ ਦਿੱਤਾ ਨਾ, ਇੱਥੇ ਆਏ ਤੁਸੀਂ।
ਨਹੀਂ ਕੋਈ
ਤੇ ਬਈ ਆਪਣਾ ਰਿਟੇਲ ਦੇ ਵਿੱਚ ਹੀ ਊਂ ਤਾਂ ਇਹ ਸੱਤ ਸੌ, ਅੱਠ ਸੌ, ਹਜ਼ਾਰ ਰੁਪਏ ਵੇਚਿਆ ਪੀਸ, ਪਰ ਕਈ ਵਾਰੀ ਕੀ ਹੁੰਦਾ ਕਿ ਸਟਾਕ ਕਲੀਅਰ ਦਾ ਜਾਣੀ ਕਿ ਸੇਲ ਲਾ ਦਿੰਦੇ ਹੁੰਦੇ ਆ। ਹੁਣ ਅੱਠ ਤਰੀਕ ਦੀ ਲਾਈ ਹੋਈ ਆ। ਵੀਰ ਵੀ ਆਪਣੇ ਕੋਲ ਸ਼ਾਪਿੰਗ ਕਰਨ ਆਇਆ ਪਹਿਲਾਂ ਵੀ ਤੁਸੀਂ ਹਨਾ, ਰਿਸਪੌਂਸ ਵਧੀਆ ਰਿਹਾ ਨਾ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਕਿ ਸਾਰਾ ਵੀਰ ਤੇ ਆਪਣੇ ਕੋਲ ਹੁਣ ਫਲੈਟ ਹੀ ਬਾਈ ਚਾਰ ਸੌ ਨੜਿਨਵੇਂ ਲਾ ਰੱਖਿਆ ਹੈਗਾ, ਜਿਹੜਾ ਮਰਜ਼ੀ ਸ਼ੂਜ਼। ਤੇ ਆਜੋ ਆਪਾਂ ਜਿੰਨੇ ਇੱਧਰਲੇ ਰੈਕ ਦੇ ਵਿੱਚ ਪਏ ਆ, ਠੀਕ ਹੈ ਜੀ।
ਜਿਹੜੇ ਆਪਣੇ ਇੱਥੇ ਸਾਹਮਣੇ ਪਏ ਆ,
ਸਾਡੇ ਕੋਲ ਇੱਧਰ ਹੀ ਕੁਛ ਕੁ ਵੈਰਾਈਟੀ ਹੁੰਦੀ ਹੈ ਜਿਹੜੀ ਥੋੜੀ ਜੀ ਉਹ ਅੱਡ ਆ ਗਈ, ਇਹਨਾਂ 'ਚ ਫਰਕ ਹੀ ਹੈ ਨਹੀਂ ਜੀ।
ਥੋੜਾ ਬਹੁਤ ਰੇਟ ਦਾ ਫਰਕ ਹੈ।
ਆਜੋ ਮੈਂ ਤੁਹਾਨੂੰ ਵੈਰਾਈਟੀ ਦਿਖਾਉਣਾ ਇੱਧਰੋਂ ਹੋ ਗਿਆ, ਦਿਖਾਉਣੇ ਆ, ਆਜੋ।
ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇੱਕ ਵਾਰੀ ਨੇੜੇ ਕਰ ਲੈਣ ਕੈਮਰਾ। ਸੋ ਸੱਚ
ਆਹ Lee Cooper ਦਾ ਹੈਗਾ, ਠੀਕ ਹੈ ਜੀ, ਹੰਡਰਡ ਪਰਸੈਂਟ ਓਰੀਜਨਲ ਆ Lee Cooper ਦਾ, ਚਾਹੇ ਇਹਨੂੰ ਆਊਟਲੈਟ ਚੈੱਕ ਕਰਾ ਲਿਓ। ਪੰਜ ਸੌ ਰੁਪਈਆਂ ਦਾ ਹੈਗਾ, ਪੰਜ ਸੌ ਰੁਪਏ ਦੇ ਵਿੱਚ ਵੀ ਆਊਟਲੈਟ ਚੈੱਕ ਦੀ ਗਾਰੰਟੀ ਆ, ਪਰ ਗਿਆਰਾਂ ਅਗਸਤ ਤੱਕ ਆ, ਸਿਰਫ ਗਿਆਰਾਂ ਅਗਸਤ ਤੱਕ। ਉਦੋਂ ਬਾਅਦ ਇਹੀ ਸੇਮ, ਕਈ ਵੀਰ ਕਹਿੰਦੇ ਕਿ ਜੀ ਸੇਮ ਹੀ ਤੁਸੀਂ ਉਦੋਂ ਦਾ ਚਾਰ ਸੌ ਨੜਿਨਵੇਂ ਰੁਪਏ ਦਾ ਦਿੱਤਾ ਸੀ, ਸ਼ੋਅ ਉਤਾਰਨੇ ਪੈਣਗੇ ਵੀਰ ਬਣ ਕੇ।
ਅੱਜ ਅੱਜ ਵੀਰਵਾਰ ਆ ਕਿ ਸ਼ੁੱਕਰਵਾਰ ਅੱਜ?
ਤੇ ਗਿਆਰਾਂ ਤਰੀਕ ਤੱਕ ਪੰਜ ਸੌ ਦਾ ਇਹ, ਐਤਵਾਰ ਤੱਕ।
ਐਤਵਾਰ ਤੱਕ,
ਉਦੋਂ ਬਾਅਦ ਇਹ ਨਾ ਵੀਰ ਕਹਿਣਗੇ ਯਾਰ ਤੁਸੀਂ ਵੀਡੀਓ ਪਾਈ ਸੀ ਨਾ, ਸਾਡੇ ਹੱਥ ਵੱਸ ਨਹੀਂ ਹੈਗਾ, ਇਹ ਕੰਪਨੀਆਂ ਦਾ ਹੈਗਾ। ਉਦੋਂ ਬਾਅਦ ਇਹ ਸੱਤ ਸੌ ਦਾ ਹੀ ਮਿਲੂਗਾ ਜਿਹੜਾ ਵੀ ਪਿਆ।
ਕਿਉਂਕਿ ਭੀੜ ਵੀ ਕਾਫੀ ਹੈ ਨਾ। ਮੈਂ ਦੇਖ
ਹਾਂ, ਜਿਹੜਾ ਵੀ ਪਿਆ ਹੈਗਾ ਸੱਤ ਸੌ ਹੀ ਆ ਬਾਈ। ਹੁਣ ਜਿਵੇਂ ਕੋਈ ਹੋਰ ਗੱਲ ਕਰ ਲਈ ਆ, Red Tape ਦਾ ਹੈਗਾ, ਸਨੀਕਰ ਹੈਗਾ Red Tape ਦਾ, ਠੀਕ ਹੈ। ਸਪੋਰਟਸ ਵੀ ਪਿਆ, ਛੇ ਤੋਂ ਲੈ ਕੇ ਗਿਆਰਾਂ ਨੰਬਰ ਤੱਕ ਸਾਈਜ਼ ਮਿਲਣਗੇ। ਫੋਨ ਲਾ ਕੇ ਪੁੱਛ ਲੈਣ, ਕਈ ਵਾਰੀ ਕਿਸੇ ਸਾਈਜ਼ 'ਚ ਘੱਟ ਵੱਧ ਹੋ ਜਾਂਦੀ ਆ ਨਾ। ਤੇ ਨੰਬਰ ਚੱਲੀ ਜਾਂਦਾ, ਵੀਰ ਨੇ ਚਲਾਤਾ ਨਾ, ਇਕਾਨਵੇਂ ਇੱਕ ਸੌ ਛਪੰਜਾ ਜ਼ੀਰੋ ਛੱਤੀ ਜ਼ੀਰੋ ਇੱਕ।
ਤੁਹਾਡਾ ਨੰਬਰ ਥੱਲੇ ਮੈਂਸ਼ਨ ਕਰ
ਆਜੋ ਅੱਗੇ ਹੋਰ ਵੈਰਾਈਟੀ ਦਿਖਾ ਦਿੰਦਾ ਗਾ। ਤੇ ਕੋਈ ਵੀ ਆਈ ਆ, ਜਿਵੇਂ ਹੁਣ Red Tape ਆ, ਹੰਡਰਡ ਪਰਸੈਂਟ ਓਰੀਜਨਲ ਆ, ਚਾਹੇ ਆਊਟਲੈਟ ਚੈੱਕ ਕਰਾ ਲਿਓ, ਠੀਕ ਹੈ ਜੀ। ਜਾਂ ਆਊਟਲੈਟ ਵਾਲੇ ਕਹਿ ਦੇਣ ਡੁਪਲੀਕੇਟ ਹੈਗਾ ਤਾਂ ਤੁਹਾਨੂੰ ਪੈਸੇ ਵਾਪਸ।
ਸੋ ਸਾਥੀਓ, ਪਹਿਲਾਂ ਥੋੜਾ ਜਿਹਾ
ਰੇਟ ਰੈਗੂਲਰ ਹੀ ਆ ਸਾਡਾ ਸੱਤ ਸੌ ਰੁਪਇਆ, ਪਰ ਹੁਣ ਜਿਹੜਾ ਰੇਟ ਆ ਹੁਣ ਘੱਟ ਕਹਾਂਗੇ ਕਿ ਹੁਣ ਪੰਜ ਸੌ ਦਾ ਹੈਗਾ ਹੁਣ।
ਠੀਕ ਹੈ, ਠੀਕ ਠੀਕ ਹੈ, ਉਹ ਤੁਸੀਂ ਮਤਲਬ ਕਲੀਅਰ ਕਰ ਰਹੇ ਹੋ ਨਾ ਆਪਦਾ
ਹਾਂ, ਉਹ ਹੁਣ ਹੁਣ ਪੰਜ ਸੌ ਦਾ ਹੈਗਾ, ਊਂ ਇਹ ਸੱਤ ਸੌ ਹੀ ਆ ਰੂਟੀਨ ਦੇ ਵਿੱਚ।
ਠੀਕ ਹੈ, ਜਦੋਂ ਮਤਲਬ ਇਹ ਇਹ ਕਲੀਅਰ ਹੋ ਗਿਆ।
ਗਿਆਰਾਂ ਤਰੀਕ ਤੋਂ ਬਾਅਦ ਇਹਨੇ ਸੱਤ ਸੌ ਹੀ ਹੋ ਜਾਣਾ। ਜਿਵੇਂ ਆਹ ਸ਼ੂਜ਼ ਹੁਣ ਪਿਆ ਹੁਣ ਪੰਜ ਸੌ ਦਾ, ਇਹ ਤੋਂ ਬਾਅਦ ਇਹਨੇ ਸੱਤ ਸੌ ਹੀ ਹੋ ਜਾਣਾ ਗਿਆਰਾਂ ਤਰੀਕ ਤੋਂ ਬਾਅਦ, ਚਾਹੇ ਇਹੀ ਪਿਆ ਹੋਵੇ। ਕਈ ਵੀਰ ਕਹਿਣਗੇ ਕਿ ਸ਼ੂਜ਼ ਤਾਂ ਉਹੀ ਆ, ਅਸੀਂ ਵੀ ਕਹਿੰਦੇ ਉਹੀ ਆ, ਪਰ ਇਹ ਸੇਲ ਆ, ਕਲੀਅਰ ਦਾ ਰੇਟ ਆ।
ਇੱਕ ਰਿੰਕੂ ਜੀ, ਇਹ ਹੈ ਮਤਲਬ ਗੱਲ ਕਿ ਜਿਹੜੇ ਲੋਕਲ ਸ਼ੂਜ਼ ਆਪਾਂ ਲੈਂਦੇ ਆ ਨਾ, ਤੁਸੀਂ ਦੇਖਿਆ ਵੀ ਲੋਕ ਪਾ ਲੈਂਦੇ ਆ ਲੈ ਕੇ ਲੋਕਲ ਦੁਕਾਨਾਂ ਤੋਂ ਹਨਾ, ਉਹ ਵੀ ਸੱਤ ਅੱਠ ਸੌ ਤੋਂ ਹਨਾ ਘੱਟ ਦਿੰਦੇ ਨਹੀਂਗੇ, ਪਰ ਤੁਸੀਂ ਬ੍ਰਾਂਡਡ ਦੇ ਰਹੇ ਹੋ, ਵੀ ਕਾਰਨ ਕੀ ਆ?
ਹੂੰ ਹਾਂਜੀ ਹਾਂਜੀ। ਬਈ ਐਂ ਆ, ਬਸ ਐਂ ਆ ਕਿ ਆਪਣਾ ਦੇਖੋ ਕਿ ਕਿਸੇ ਵੀ ਦੁਕਾਨਦਾਰ ਨਾਲ ਕਿਸੇ ਵੀ ਆਪਣਾ ਕੋਈ ਕੰਪੀਟੀਸ਼ਨ ਨਹੀਂਗਾ, ਆਪਣੀ ਆਪਦੀ ਚੀਜ਼ ਆ ਨਾ, ਆਪਦੇ ਰੇਟ ਨੇ ਤਾਂ।
ਤੁਸੀਂ ਆਪਦੇ ਤੱਕ ਸੀਮਤ ਆ।
ਹਾਂ, ਮੈਂ ਆਪਦੇ ਤੇ ਸੀਮਤ ਹਾਂ ਸੀ। ਕਿਸੇ ਵੀ ਕੰਪਨੀ, ਜਿਵੇਂ ਹੁਣ ਐਕਸਲਰੇਟ ਕੰਪਨੀ ਹੈਗਾ, ਠੀਕ ਹੈ ਜੀ, ਇਹਦੀ ਹਜ਼ਾਰ ਰੁਪਏ ਐਮ ਆਰ ਪੀ ਆ, ਫਰੈਸ਼ ਦਾ ਸਟਾਕ ਆ, ਇਹ ਵੀ ਪੰਜ ਸੌ ਰੁਪਏ ਦੇ ਵਿੱਚ ਆ। ਕਿਸੇ ਦੁਕਾਨਦਾਰ ਨਾਲ ਸਾਡਾ ਕੋਈ ਕੰਪੀਟੀਸ਼ਨ ਨਹੀਂ, ਨਾ ਅਸੀਂ ਦੁਕਾਨ ਤੇ ਕਹਿਣੇ ਆ ਕਿ ਬਈ ਲੋਕਲ ਮਿਲਦਾ ਇੰਨੇ ਦਾ ਉੱਥੇ, ਸਾਨੂੰ ਕਿਸੇ ਨਾਲ ਕੋਈ ਮਸਲਾ ਨਹੀਂ ਹੈ। ਆਪਣੇ ਕੋਲੇ ਬ੍ਰਾਂਡ ਆ, ਬਸ ਉਹ ਚੀਜ਼ ਆ, ਜਿਹੜੀ ਚੀਜ਼ ਸਾਡੇ ਕੋਲੇ ਅਸੀਂ ਉਹ ਜਾਣਦੇ ਆ। ਆਪਾਂ ਨੂੰ ਕਿਸੇ ਦੁਕਾਨਦਾਰ ਬਾਰੇ ਕੋਈ ਮਸਲਾ ਨਹੀਂਗਾ ਕਿਹੜਾ ਕਿੰਨੇ ਦਾ, ਕੀ ਗੱਲਬਾਤ ਹੈ। ਆ ਵੀ ਪੰਜ ਸੌ ਰੁਪਏ ਦਾ। ਬਾਕੀ ਤੁਸੀਂ ਵੈਰਾਈਟੀ ਦਿਖਾ ਦਿਓ ਜੀ, ਮੈਂ ਦੋ ਮਿੰਟ ਕਸਟਮਰ ਅਟੈਂਡ ਕਰ ਲਾਂ ਹੋਰ।
ਬਾਈ ਜੀ, ਅਹ ਇੱਥੇ ਬਹੁਤ ਸਾਰੇ ਲੋਕ ਆਏ ਹੋਏ ਨੇ ਨਾ ਬੂਟ ਲੈਣ, ਤੁਸੀਂ ਵੀ ਆਏ ਹੋਏ ਹੋ, ਮਤਲਬ ਕਿਵੇਂ ਦਾ ਰਿਸਪੌਂਸ ਆ, ਕਿਵੇਂ ਲੱਗਦਾ ਤੁਹਾਨੂੰ? ਪਹਿਲਾਂ ਵੀ ਆਏ ਹੋ?
ਮੈਂ ਫਸਟ ਟਾਈਮ ਆਇਆ ਜੀ। ਮੇਰਾ ਨਾਮ ਮਨਦੀਪ ਸਿੰਘ ਹੈ, ਮੈਂ ਬਠਿੰਡੇ ਤੋਂ ਆਇਆ ਗਾ। ਇਹਨਾਂ ਨੂੰ ਮੈਂ ਫੋਲੋ ਵੀ ਕੀਤਾ ਹੋਇਆ ਹੈਗਾ ਔਰ ਬਹੁਤ ਸਮੇਂ ਤੋਂ ਮੈਂ ਵੇਖਦਾ ਵੀ ਆ ਰਿਹਾ ਇਹਨਾਂ ਨੂੰ। ਬਹੁਤ ਵਧੀਆ ਕੁਆਲਿਟੀ ਹੈਗੀ ਹੈ। ਅੱਜ ਮੈਂ ਆਇਆ ਪਹਿਲੀ ਵਾਰੀ, ਮੈਨੂੰ ਬਹੁਤ ਵਧੀਆ ਲੱਗਿਆ ਅਤੇ ਬਹੁਤ ਵਰਾਇਟੀ ਹੈ ਇਹਨਾਂ ਕੋਲੇ। ਮੈਂ ਹੀ ਲੇਟ ਹੋ ਗਿਆ, ਬਹੁਤ ਸਾਰਾ ਮਾਲ ਸੀਗਾ ਜਿਹੜਾ ਵੀਡੀਓ ਦੇ ਵਿੱਚ ਪਹਿਲਾਂ ਦਿਖਾ ਰਹੇ ਸੀ ਕੱਲ੍ਹ, ਇਹ ਉਹ ਕਾਫੀ ਮੇਰੀ ਪਸੰਦ ਦਾ ਮਾਲ ਸੀ, ਉਹ ਵਿਕ ਚੁੱਕਿਆ ਹੈਗਾ।
ਇਹਨਾਂ ਨੇ ਕਿਹਾ ਵੀ ਸੀਗਾ ਹਨਾ।
ਹਾਂ, ਇਹਨਾਂ ਨੇ ਕਿਹਾ ਵੀ ਸੀਗਾ ਵੀ ਭਾਈ ਤੁਸੀਂ ਜਲਦੀ ਤੋਂ ਜਲਦੀ ਆ ਜਾਓ, ਵੀ ਗਿਆਰਾਂ ਤਰੀਕ ਤੱਕ ਸੇਲ ਹੈਗੀ ਆ। ਅਤੇ ਮੈਂ ਲੋਕਾਂ ਨੂੰ ਇਹੀ ਰਿਕੁਐਸਟ ਕਰਦਾਂਗਾ ਵੀ ਤੁਸੀਂ ਵੱਧ ਤੋਂ ਵੱਧ ਇੱਥੇ ਤੁਸੀਂ ਆਓ। ਗਿਆਰਾਂ ਤਰੀਕ ਤੱਕ ਤੁਹਾਨੂੰ ਹਰ ਬੂਟ ਜਿਹੜਾ ਹੈਗਾ ਉਹ ਪੰਜ ਸੌ ਰੁਪਏ ਦਾ ਮਿਲ ਰਿਹਾ ਹੈਗਾ। ਮੈਂ ਵੀ ਅੱਜ ਤਿੰਨ ਤੋਂ ਚਾਰ ਜੋੜੀਆਂ ਹੈਗੀਆਂ ਖਰੀਦ ਲਈਆਂ ਹੈਗੀਆਂ ਅਤੇ ਮੈਂ ਕਦੇ ਐਡੀ ਇੰਨੇ ਬੂਟ ਮੈਂ ਕਦੇ ਵੱਡੀ ਗਿਣਤੀ 'ਚ ਕਦੇ ਸਸਤੇ ਮੈਂ ਲਏ ਵੀ ਨਹੀਂ ਕਦੇ ਜ਼ਿੰਦਗੀ 'ਚ, ਵੀ ਮੈਂ ਕਦੇ ਮਹਿੰਗਾ ਬ੍ਰਾਂਡ ਵੀ ਨਹੀਂ ਪਾਇਆ ਸੀਗਾ, ਆਮ ਬੂਟ ਮੈਂ ਬਾਜ਼ਾਰੋਂ ਲੈ ਕੇ।
ਵੀ ਤੁਸੀਂ ਇਹ ਕਹਿ ਸਕਦੇ ਆ ਵੀ ਰਿੰਕੂ ਬ੍ਰਾਂਡ ਹੱਬ ਤੇ ਸਸਤੇ ਬੂਟ ਸੀ ਤੇ ਤੁਸੀਂ ਬ੍ਰਾਂਡ ਪਾ ਲਿਆ।
ਹਾਂ, ਸਾਨੂੰ ਸਾਨੂੰ ਬ੍ਰਾਂਡ ਪਾਉਣ ਲਾਤਾ ਇਹਨਾਂ ਨੇ। ਮੈਂ ਜਿਹੜੀ ਮੇਨ ਗੱਲ ਹੈ, ਸਾਨੂੰ ਉਹਨਾਂ ਨੇ ਬ੍ਰਾਂਡ ਪਾਉਣ ਲਾਤਾ ਹੈਗਾ। ਅਤੇ ਲੋਕਾਂ ਨੂੰ ਅਪੀਲ ਹੈਗੀ ਹੈ, ਤੁਸੀਂ ਗਿਆਰਾਂ ਤਰੀਕ ਤੱਕ ਵੱਧ ਤੋਂ ਵੱਧ ਇੱਥੇ ਪਹੁੰਚੋ। ਬਹੁਤ ਵਰਾਇਟੀ ਹਜੇ ਵੀ ਪਈ ਆ। ਇਹ ਨਾ ਹੋਵੇ ਜਦੋਂ ਤੱਕ ਤੁਸੀਂ ਆਓ ਉਦੋਂ ਤੱਕ ਜਿਹੜਾ ਹੈਗਾ ਇੱਥੋਂ ਬਿਲਕੁਲ ਹੀ ਇਹ ਤੁਹਾਡੇ ਮਤਲਬ ਦੇ ਬੂਟ ਨਿਕਲ ਜਾਣ। ਅਤੇ ਤੁਸੀਂ ਪਹੁੰਚੋ, ਭਾਵੇਂ ਜਿੱਥੋਂ ਵੀ ਆਉਣਾ ਹੈਗਾ। ਇਹ ਰਾਮਪੁਰਾ ਟੱਪਣ ਸਾਰ ਪੁਲ ਉਤਰਨ ਤੋਂ ਬਾਅਦ ਨਾਲ ਹੀ ਹੈ, ਬਸ ਅੱਧਾ ਕਿਲੋਮੀਟਰ ਨਾਲ ਹੀ ਹੈ, ਰਿਲਾਇੰਸ ਮਾਲ ਦੇ ਵਿੱਚ ਹੈ। ਅਤੇ ਮੈਂ ਬਠਿੰਡੇ ਤੋਂ ਆ ਕੇ ਮੈਨੂੰ ਬਹੁਤ ਵਧੀਆ ਚੰਗਾ ਲੱਗਿਆ ਗਾ। ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਡੀਲ ਕੀਤਾ ਹੈਗਾ। ਬਹੁਤ ਅੱਛਾ ਸੁਭਾਅ ਹੈ ਬਾਈ ਰਿੰਕੂ ਦਾ। ਅਤੇ ਹੋਰ ਬਸ ਲੋਕਾਂ ਨੂੰ ਇਹੀ ਹੈ ਵੀ ਵੱਧ ਤੋਂ ਵੱਧ ਪਹੁੰਚਣ।
ਸੋ ਸਾਥੀਓ, ਅ, ਤੁਸੀਂ ਦੇਖ ਸਕਦੇ ਹੋ ਇੱਧਰ ਰੈਕ ਲੱਗੇ ਹੋਏ ਆ ਸ਼ੂਜ਼ ਦੇ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਨਾਲ ਨਾਲ ਦਿਖਾ ਦੇਣ। ਸੋ ਲੇਡੀਜ਼ ਦੇ ਵੀ ਕਾਫੀ ਸ਼ੂਜ਼ ਨੇ, ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ। ਸੇਮ ਇਸੇ ਤਰ੍ਹਾਂ ਹੀ ਅ, ਜਿਹੜੇ ਬ੍ਰਾਂਡ ਇਹਨਾਂ ਕੋਲੇ ਆਉਂਦੇ ਆ, Red Tape ਵਗੈਰਾ ਹਨਾ, ਉਹਨਾਂ ਦੇ ਸ਼ੂਜ਼ ਤੁਹਾਨੂੰ ਮਿਲ ਜਾਣਗੇ, ਲੇਡੀਜ਼ ਦੇ ਵੀ ਮਿਲ ਜਾਣਗੇ। ਸੋ ਅ, ਅਸੀਂ ਵੀ ਸ਼ਾਪਿੰਗ ਕੀਤੀ ਹੈ ਇੱਥੋਂ ਨਾ, ਅਸੀਂ ਵੀ ਸਾਨੂੰ ਵਧੀਆ ਲੱਗਿਆ, ਕੁਆਲਿਟੀ ਵਗੈਰਾ ਵੀ ਵਧੀਆ ਨਾ, ਜਿਵੇਂ ਤੁਹਾਨੂੰ ਰਿੰਕੂ ਬਾਈ ਨੇ ਦੱਸਿਆ ਸੀ। ਸੋ ਇੱਧਰ ਲੇਡੀਜ਼ ਵੀ ਦਿਖਾ ਦਿੰਦੇ ਹਾਂ ਅਸੀਂ।
ਸੋ ਇੱਕ ਗੱਲ ਯਾਦ ਰੱਖਿਓ ਕਿ ਗਿਆਰਾਂ ਅਗਸਤ ਤੱਕ ਜਿਹੜੀ ਇਹ ਸੇਲ ਲੱਗਣੀ ਹੈ ਨਾ, ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਜਿਹੜੇ ਸ਼ੂਜ਼ ਮਿਲ ਜਾਣਗੇ, branded shoe red red tape ਵਗੈਰਾ ਦੇ, ਹਨਾ। ਆਹ ਲੇਡੀ ਸ਼ੂਜ਼ ਲੱਗੇ ਇੱਧਰ, ਭੈਣਾਂ ਦੇਖ ਸਕਦੀਆਂ ਸਾਡੀਆਂ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਦਿਖਾ ਦੇਣ। ਸੋ ਜਿਹੜੀ ਇਹ ਸੇਲ ਹੈ ਨਾ, ਇਹ ਗਿਆਰਾਂ ਅਗਸਤ ਤੱਕ ਹੀ ਲੱਗਣੀ ਆ। ਉਸ ਤੋਂ ਬਾਅਦ ਜਿਹੜਾ ਰੇਟ ਇਹਨਾਂ ਦੇ ਜਿਹੜੇ ਨਾਰਮਲ ਰੇਟ ਆ ਉਹੀ ਹੋ ਜਾਣੇ ਆ। ਸੋ ਭੀੜ ਤੁਸੀਂ ਦੇਖ ਸਕਦੇ ਹੋ, ਕਾਫੀ ਲੋਕ ਇੱਥੇ ਆਏ ਹੋਏ ਆ, ਖਰੀਦ ਕੇ ਜਾ ਰਹੇ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਬ੍ਰਾਂਡਡ ਸ਼ੂਜ਼ ਜਿਹੜੇ ਉਹ ਮਿਲ ਰਹੇ ਆ। ਬਾਈ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਵੀ ਸ਼ਾਰਟਮੈਂਟ ਦਾ ਮਾਲ ਹੁੰਦਾ ਸੀ, ਇਕੱਠਾ ਮਾਲ ਚੱਕਦੇ ਆ, ਸਾਨੂੰ ਸਸਤਾ ਪੈਂਦਾ, ਇਸ ਕਰਕੇ ਅਸੀਂ ਕਸਟਮਰ ਨੂੰ ਵੀ ਸਸਤਾ ਦੇ ਦਿੰਦੇ ਆ। ਸੋ ਇਹ ਤੁਸੀਂ ਦੇਖ ਸਕਦੇ ਹੋ, ਇੱਧਰ Red Tape ਦੀਆਂ ਚੱਪਲਾਂ ਵਗੈਰਾ ਵੀ ਪਈਆਂ ਤੁਸੀਂ ਦੇਖ ਸਕਦੇ ਹੋ। ਔਰ ਇੱਕ ਗੱਲ ਹੋਰ ਹੈ ਕਿ ਜਿਹੜੀ ਅਸੀਂ ਇਹ ਕਰ ਰਹੇ ਵੀਡੀਓ ਸ਼ੂਟ ਕਰ ਰਹੇ ਹਾਂ, ਇਹ ਸਾਡੀ ਕੋਈ ਪੇਡ ਨਹੀਂ ਗੀ, ਅਸੀਂ ਇੱਥੇ ਵੈਸੇ ਹੀ ਇਹਨਾਂ ਦੀ ਇਹਨਾਂ ਨਾਲ ਜੁੜੇ ਹੋਏ ਹਾਂ ਕਾਫੀ ਸਮੇਂ ਤੋਂ। ਅਸੀਂ ਇੱਥੇ ਲੈਣ ਆਏ ਸੀਗੇ ਬੂਟ ਤੇ ਇਸ ਕਰਕੇ ਅਸੀਂ ਆਖਿਆ ਚਲੋ ਵੀ ਵੀਡੀਓ ਸ਼ੂਟ ਕਰਦੇ ਆ ਨਾ, ਕਿਸੇ ਨੂੰ ਲੋੜ ਹੋਈ ਤਾਂ ਅਗਲਾ ਇੱਥੋਂ ਆ ਕੇ ਆਪਦੀ ਲਿਜਾ ਸਕਦਾ, ਬੂਟ ਲਿਜਾ ਸਕਦਾ। ਸੋ ਇੱਥੇ ਹੋਰ ਲੋਕ ਆਏ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਨਾਮ ਹੈ ਬਾਈ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ।
ਤੁਸੀਂ ਪਹਿਲਾਂ ਆਏ ਹੋ ਬਾਈ ਜੀ ਇੱਥੇ?
ਪਹਿਲਾਂ ਆਇਆ ਵੀਰੇ।
ਬਾਈ ਜੀ, ਜਿਵੇਂ ਬਾਈ ਜੀ ਦਾਅਵਾ ਕਰਦੇ ਆ, ਇੰਸਟਾਗ੍ਰਾਮ ਤੇ ਵੀਡੀਓ ਵੀ ਪਾਉਂਦੇ ਆ ਨਾ, ਹੁਣ ਵੀ ਉਹਨਾਂ ਨੇ ਕਿਹਾ ਕਿ ਸਾਡੀ ਚੀਜ਼ ਬ੍ਰਾਂਡਡ ਆ, ਹਨਾ, ਅਸੀਂ ਇਕੱਠਾ ਮਾਲ ਚੱਕਦੇ ਹਾਂ, ਜਿਵੇਂ ਵੀ ਚੱਕਦੇ ਆ, ਉਹ ਉਹਨਾਂ ਦੀ ਹੈ ਨਾ ਆਪਦੀ ਦੁਕਾਨਦਾਰੀ ਆ, ਪਰ ਉਹ ਕਹਿੰਦੇ ਵੀ ਅਸੀਂ ਬ੍ਰਾਂਡ ਦੇ ਰਹੇ ਆ ਪੰਜ ਸੌ ਰੁਪਏ ਦੇ ਵਿੱਚ ਇਕੱਤੀ ਸੌਰੀ ਗਿਆਰਾਂ ਅਗਸਤ ਤੱਕ। ਕਿਵੇਂ ਦੇਖਦੇ ਹੋ, ਬ੍ਰਾਂਡਡ ਹੈਗੇ ਆ?
ਹੈਗੇ ਆ ਬ੍ਰਾਂਡਡ ਬਾਈ, ਪਹਿਲਾਂ ਪਹਿਲਾਂ ਵੀ ਲੈ ਕੇ ਗਿਆ ਮੈਂ, ਬਹੁਤ ਵਧੀਆ।
ਪਹਿਲਾਂ ਲੈ ਕੇ ਗਏ ਹੋ, ਕਿਵੇਂ ਰਿਹਾ ਰਿਜ਼ਲਟ? ਸੋ ਸਾਥੀਓ, ਤੁਸੀਂ ਇੱਥੇ ਰਾਮਪੁਰਾ ਫੂਲ, ਅਸੀਂ ਤੁਹਾਡੇ ਥੱਲੇ ਇਹਨਾਂ ਦਾ ਜਿਹੜਾ ਵਿਜ਼ਿਟਿੰਗ ਕਾਰਡ ਆ ਉਹ ਨਾਲ ਐਡ ਕਰ ਦਾਂਗੇ। ਅਗਰ ਤੁਹਾਡੀ ਇੱਛਾ ਹੈ ਤਾਂ ਤੁਸੀਂ ਇੱਥੇ ਆ ਕੇ ਪੰਜ ਸੌ ਰੁਪਏ ਦੇ ਵਿੱਚ ਬ੍ਰਾਂਡਡ ਸ਼ੂ ਜਿਹੜੇ ਉਹ ਲੈ ਸਕਦੇ ਹੋ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।